ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਜਿਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ, ਇਸ ਗੁਰਦੁਆਰਾ ਸਾਹਿਬ ਜੀ ਦਾ ਨਾਮ ਭਗਤ ਧੰਨਾ ਜੀ ਦਾ ਹੈ। ਇਹ ਜ਼ਿਲ੍ਹਾ ਪਟਿਆਲਾ, ਤਹਿਸੀਲ ਘਨੌਰ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਪੈਂਦਾ ਜੀ। ਗੁਰਦੁਆਰਾ ਸਾਹਿਬ ਦੀ ਆਲੀਸ਼ਾਨ ਇਮਾਰਤ, ਇੱਧਰ ਨੂੰ ਅੰਬਾਲਾ ਤੇ ਇੱਧਰ ਨੂੰ ਰਾਜਪੁਰਾ, ਪਟਿਆਲਾ ਤੇ ਘਨੌਰ। ਇਹ ਨਾਲ ਨਹਿਰ ਨਿਰਮਲ ਜਲ, ਗੰਡਾ ਖੇੜੀ ਵਾਲੀ ਨਹਿਰ। ਇਹ ਗੁਰਦੁਆਰਾ ਸਾਹਿਬ ਦਾ ਹੈੱਡ ਗ੍ਰੰਥੀ ਭਾਈ ਗੁਰਬਚਨ ਸਿੰਘ। ਕੀ ਹੈਗੇ? ਅੱਛਾ, ਤਾਂ ਹੀ ਥੱਲੇ ਨੂੰ ਪਾਣੀ ਜਾ ਰਿਹਾ ਉਧਰੋਂ ਹੈ।
ਹਾਂ, ਆ ਵਿਖਾਵਾਂ ਤੈਨੂੰ, ਟਾਈਮ ਹੈਗਾ ਤੂੰ ਪਤਾ ਲੰਘ ਆ। ਵਿਖਾਵਾਂ, ਇੱਧਰ ਆ, ਲਿਆ ਉਰੇ।
ਚਲੋ,
ਹੋ ਗਿਆ ਟਾਈਮ ਦਾ ਕੀ
ਇਹ ਫਿਰ ਸਿੱਧਾ ਜਿਹੜੀ ਇਹ ਅੰਬਾਲੇ ਨੂੰ ਜਾਂਦੀ ਹੈ।
ਤੂੰ ਬਾਹਰ ਜਾ ਰਹੀ ਦੱਸ ਰਿਹਾ ਤੂੰ ਤੇ ਮੂੰਹ ਤੇ ਪਾਈ ਆ ਦੂਜੀ ਬੋਲਣ ਵਾਲੀ।
ਹੈਂ?
ਉਹ ਘੱਗਰ ਦੇ ਮਾਲਕ ਬੈਠੇ ਨੇ।
ਅੱਛਾ,
ਉਹ ਬਰੋਟਾ ਹੈ, ਇਹ ਬਰੋਟਾ ਹੈ, ਬਰੋਟਾ ਡਿੱਗ ਗਿਆ ਵਿਚਾਰਾ। ਆਹ ਬੰਦਾ ਇਸ ਦਾ ਮਾਲਕ ਫੋਟੋ ਲੈ ਬੰਦੇ ਦੀ।
ਹੂੰ,
ਇਹ ਬੰਦਾ ਸਾਡਾ ਖਾਸ
ਉਹ ਤੇਰੀ ਗਾਲੇ ਦੇ ਵਿੱਚ ਡਿੱਗਣਾ ਹੀ ਹੋਏ। ਹੈਂ, ਥੱਲੇ ਜਾ ਕੇ ਨਿਕਲਣਾ ਲੱਭ।
ਇਹ ਨਹਿਰ ਥੱਲੇ ਪਾਣੀ ਜਾ ਰਿਹਾ ਹੈ ਘੱਗਰ ਦੇ।
ਇਹ ਫਿਰ ਪੁਲੀ ਜੀ ਕਿਉਂ ਬਣਾਈ ਵੀ ਹੈ?
ਰਸਤਾ ਨਹੀਂ ਹੈ, ਪਹਿਲਾਂ ਇਹ ਰਸਤਾ ਸੀ, ਫਿਰ ਬਹਿ ਗਿਆ ਪੁਲ, ਫਿਰ ਬਹਿ ਗਿਆ, ਫੇਰ ਚਾਲੂ ਕੀਤਾ ਹੈ।
ਅੱਛਾ,
ਇਹ ਬੱਸ ਨਾ ਆਈ ਮੇਰੇ
ਹੂੰ,
ਬੱਸ ਫੇਰ ਨਹੀਂ ਆਉਂਦੀ। ਨਾ ਨਹਿਰ ਜਾ ਰਹੀ ਸੀ। ਫੋਟੋ ਆ ਰਹੀ ਮੇਰੀ ਕਿ ਨਹੀਂ ਆ ਰਹੀ?
ਹਾਂ ਹਾਂ,
ਤੇਰੀ ਫੋਟੋ ਵੀ ਆ ਰਹੀ, ਨਹੀਂ ਆ ਰਹੀ?
ਆ ਰਹੀ ਆ ਰਹੀ ਹੈ।
ਵਾਹ ਜੀ ਵਾਹ,
ਦਰਿਆ ਏ, ਇਹ ਨਹਿਰ ਏ। ਫਿਰ ਇਹ ਬੋਲਿਆ, ਫਿਰ ਇਹ ਬੋਲਿਆ ਘੱਗਰ ਵੀ ਇਹ ਨਹਿਰ ਨੂੰ ਥੱਲੋਂ ਨਹੀਂ ਉੱਪਰੋਂ ਲੰਘਣ ਦੇਣਾ ਮੇਰੇ, ਫਿਰ ਥੱਲੋਂ ਕੱਢੀ ਨਹਿਰ ਇਹ। ਫੇਰ ਅੱਧਾ ਕਿਲੋਮੀਟਰ ਜਾ ਕੇ ਉਹ ਉੱਥੇ ਜਾ ਕੇ ਨਿਕਲਦੀ ਹੈ ਫਿਰ ਅੱਗੇ ਥੱਲੋਂ ਦੀ।
ਵਾਹ ਜੀ ਵਾਹ,
ਇਹ ਘੱਗਰ ਹੈ। ਆਹ ਜਾਨਵਰ ਫਿਰਦੇ ਪਏ ਨੇ।
ਵਾਹ ਜੀ ਵਾਹ।
ਇੱਧਰ ਪਾਣੀ ਜਾ ਰਿਹਾ, ਪਾਣੀ ਕਿੰਨਾ ਸਾਫ਼ ਹੈ, ਚਿੱਟਾ ਦੁੱਧ ਪਾਣੀ ਆ ਰਿਹਾ ਵਾ।
ਪਰ ਇਹ ਕਮਾਲ ਹੈ, ਨਹਿਰ ਵੇਲਾ ਥੱਲੇ ਦੀ ਕਿੱਥੇ ਜਾ ਰਹੀ ਥੱਲੇ ਹੈ।
ਇਹ ਆਪਣੇ ਥੱਲੇ ਨਹਿਰ ਹੈ।
ਤੇ ਇਹ ਸਾਹਮਣੇ ਹੁਣ ਭਗਤ ਧੰਨਾ ਜੀ ਦਾ ਗੁਰਦੁਆਰਾ ਹੈ ਜੀ।
ਹਾਂ, ਉਹ ਵੀ ਉਹ ਪੱਚੀ ਦਰ ਹੈ ਜਿਹਨੂੰ ਆਪਾਂ ਗੰਦਾ ਨਾਲਾ ਕਹਿੰਦੇ ਆ, ਪਰ ਇਹ ਉਹ ਪੱਚੀ ਦਰ ਹੈ। ਉਹ ਤੋਂ ਵੀ ਥੱਲੋਂ ਉੱਪਰ ਨਿਕਲਦੀ ਨਹਿਰ ਹੈ, ਤੋਂ ਵੀ ਥੱਲੋਂ ਕੱਢੀ ਉਹਦੇ ਵੀ।
ਕਿਸ ਤਰ੍ਹਾਂ ਕਿਸ ਤਰ੍ਹਾਂ
ਜਿਹੜਾ ਉਹ ਸਾਹਮਣੇ ਦਰਿਆ ਏ, ਉਹ ਪੱਚੀ ਦਰ ਹੈ, ਪੱਚੀ ਦਰ ਹੈ ਇੱਕ ਜਿਹੜਾ ਆਪਣੇ ਰਾਜਪੁਰੇ ਨਿਕਲਦਾ ਹੈ, ਪੱਚੀ ਦਰ ਹੈ। ਤੇ ਉਹ ਜਦੋਂ ਨਹਿਰ ਥੱਲੋਂ ਕੱਟਣ ਪੱਟਣ ਲੱਗੇ, ਉੱਪਰੋਂ ਲੰਘਾਉਣ ਲੱਗੇ, ਫਿਰ ਉਹ ਬੋਲਿਆ, ਕਹਿੰਦਾ ਨਹਿਰ ਉੱਪਰੋਂ ਲੰਘਣ ਦੇਣੀ ਮੇਰੇ, ਮੈਂ ਆਦਮੀ ਹੈ ਜਨਾਨੀ ਹੈ, ਥੱਲੋਂ ਕੱਢੀ। ਫਿਰ ਉਹਦੇ ਥੱਲੋਂ ਕੱਢੀ ਹੋਈ ਹੈ, ਇੱਕ ਥੱਲੋਂ ਕੱਢੀ ਹੋਈ ਹੈ।
ਇਹ ਘੱਗਰ ਦੇ ਥੱਲੋਂ ਕੱਢੀ ਹੈ।
ਹਾਂ, ਇਹ ਉਹਦੇ ਥੱਲੋਂ ਕੱਢੀ ਹੋਈ ਹੈ।
ਵਾਹ।
ਮੈਂ ਤਾਂ ਬਸ ਆਉਣਾ ਜੀ ਹੁਣ।
ਤੇ ਇਹ ਇਹ ਫ੍ਰੀ ਪਾਣੀ ਜਾ ਰਿਹਾ ਰਾਜਸਥਾਨ ਹਰਿਆਣੇ ਨੂੰ ਹੈ, ਜਿਹਦਾ ਕੋਈ ਹਿਸਾਬ ਕਿਤਾਬ ਨਹੀਂ।
ਠੀਕ। ਹਾਂ, ਠੀਕ। ਕੋਈ ਹਿਸਾਬ ਕਿਤਾਬ ਨਹੀਂ।
ਅੰਗਰੇਜ਼ਾਂ ਦੇ ਸਮੇਂ ਅਗਲੇ ਟੈਕਸ ਲੈਂਦੇ ਸੀ ਰਾਜਸਥਾਨ ਤੋਂ ਵੀ ਤੇ ਹਰਿਆਣੇ ਤੋਂ ਵੀ। ਚੱਲ ਹਰਿਆਣਾ ਤੋਂ ਤਾਂ ਪੰਜਾਬ ਦਾ ਹੀ ਹਿੱਸਾ ਸੀ ਤੇ ਰਾਜਸਥਾਨ ਤੋਂ ਤਾਂ ਪੈਸੇ ਲੈਂਦੇ ਸੀ, ਤੇ ਹੁਣ ਸਾਰਾ ਕੁਝ ਫ੍ਰੀ।
ਕੋਈ ਕੋਈ ਤੇ ਲੱਤ
ਫਿਰ ਉੱਤੇ ਲੱਤ ਵੀ ਹੋਰ ਦਿਓ ਸਾਨੂੰ।
ਡੰਡੇ ਨਾਲ ਲਵਾਂਗੇ, ਡੰਡੇ ਨਾਲ ਲਵਾਂਗੇ।
ਇਹ ਨਜ਼ਾਰਾ ਤੇ ਪਿੱਪਲ ਵਾਲਾ ਤੇ ਇੱਧਰ ਹੀ ਜੰਗਲਾਂ 'ਚ ਹੀ ਵੇਖਣ ਨੂੰ ਮਿਲਦਾ ਹੈ।
ਹਾਂ, ਜੰਗਲ ਜੰਗਲ ਅਸਾਂ ਪਰਾਂ ਜਾ ਕੇ ਖਾਣੇ ਪਤਾ ਜੰਗਲ ਵੱਡਾ ਜੰਗਲ ਜਿਹੜਾ ਉਹ ਪਿਛਲੇ ਪਾਸੇ ਪਰ ਜੰਗਲ
ਕਿੱਧਰ ਇਹ ਸਾਰੀ ਫਿਰ ਪਿੱਛੇ ਗੁਰਦੁਆਰੇ ਜਗ੍ਹਾ ਜਿਹੜੀ ਹੈ?
ਜੰਗਲਾਤ ਜੰਗਲਾਤ
ਅੱਛਾ, ਜੰਗਲਾਤ ਮਹਿਕਮਾ ਹੈ।
ਕੋਈ ਗੁਰਦੁਆਰੇ ਕੋਈ ਕੋਈ ਨਾ।
ਤੇ ਜਦੋਂ ਫਿਰ ਘੱਗਰ 'ਚ ਪਾਣੀ ਆਉਂਦਾ ਹੈ ਤੇ ਇੱਧਰ ਨੂੰ ਮਾਰ ਨਹੀਂ ਕਰਦਾ ਫਿਰ ਉਹਨਾਂ ਨੂੰ?
ਬਾਬਾ ਦਾ ਬਾਬਾ ਉਹਨਾਂ ਦਾ ਨਾ
ਅੱਛਾ, ਨਹੀਂ ਆਉਂਦਾ ਤਾਂ ਹੋਣਾ ਮਾੜਾ ਮਾੜਾ ਉੱਤੇ
ਆ ਦਾਤਣਾ ਫੜ ਲੈ ਬੈਠਾ ਜੀ ਉਹਦੇ। ਆਉਂਦਾ ਪਾਣੀ ਫਿਰਦਾ ਤੇ ਪਾਣੀ ਫਿਰਦਾ ਤੇ ਨਹੀਂ ਜਾਂਦਾ ਹੈਗਾ, ਨਹੀਂ ਜਾਂਦਾ ਪਾਣੀ।
ਹੈਂ। ਅੱਛਾ, ਇੱਥੇ ਤੱਕ ਪਾਣੀ ਆ ਜਾਂਦਾ ਪੂਰਾ।
ਇਹ ਜਿਹੜਾ ਪੁਲ ਪਾਰ ਪਾਰ ਪੁਲ ਦਿੱਤਾ ਜੀ ਮੈਂ ਆ ਬੈਠੇ ਘੱਗਰ ਵਾਲੇ ਬੈਠੇ ਨੇ ਆ
ਅੱਛਾ ਅੱਛਾ।
ਦੱਸਦੇ ਨੇ ਪਾਣੀ ਇੰਨਾ ਆ ਗਿਆ, ਨਾ ਘਟ ਗਿਆ, ਨਾ ਚੜ ਗਿਆ। ਖਬਰ ਦੇਣੇ ਘੰਟੇ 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 ਖਬਰ ਦੇ ਰਹੇ ਨੇ ਉੱਪਰ ਆਪਣੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।